ਮੈਨੂੰ ਬਹੁਤ ਸਾਰੇ ਮਜ਼ਾਕ ਕਰਦੇ ਨੇ ਤੇ ਕਹਿੰਦੇ ਨੇ ਕਿ ਸਿਮਰਨਜੀਤ ਮਾਨ ਹਮੇਸ਼ਾ ਹੀ ਆਪਣੇ ਨਾਲ ਕਿਰਪਾਨ ਲੈ ਕੇ ਜਾਂਦਾ ਹੈ, ਇਹਨੇ ਕਿਹੜੀ ਉਮਰ ਦੇ ਵਿੱਚ ਗੱਤਕਾ ਖੇਡਣਾ ਹੈ? ਮੈਂ ਕਾਹਦਾ ਸੰਸਦ ਜੇ ਸਿੰਘਾਂ ਦੇ ਹੱਕਾਂ ਦੇ ਵਿੱਚ ਨਾ ਬੋਲਿਆ। ਇਹ ਬਿਆਨ ਐਮਪੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਦਿੱਤੇ ਗਏ ਨੇ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈ ਕਿ ਮੈਂ ਕਾਹਦਾ ਸੰਸਦ ਜੇ ਡਿਬਰੂਗੜ੍ਹ ਅਸਾਮ ਜੇਲ੍ਹ ਦੇ ਵਿੱਚ ਬੰਦ ਸਿੰਘਾਂ ਨੂੰ ਨਹੀਂ ਮਿਲ ਸਕਿਆ। ਸਿੱਖਾਂ ਨੂੰ ਲੈ ਕੇ ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਜਵਾਬ ਆ ਦਿੱਤੇ ਜਾ ਰਹੇ ਨੇ ਤੇ ਸਿੱਖਾਂ ਦੇ ਪੱਖ 'ਚ ਭਾਈ ਅੰਮ੍ਰਿਤਪਾਲ ਸਿੰਘ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਪੱਖ ਪੂਰਿਆ ਗਿਆ ਹੈ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਐਮਪੀ ਸਿਮਰਨਜੀਤ ਸਿੰਘ ਮਾਨ ਦਾ ਹੋਰ ਕੀ ਕਹਿਣਾ।
ਸਿੰਘ ਸਾਹਿਬ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ, ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ, ਜਾਂ ਮਲਕ ਸਾਹਿਬ ਨੂੰ ਮਿਲਣਾ ਹੈ, ਜਾਂ ਹਵਾਰਾ ਸਾਹਿਬ ਨੂੰ ਮਿਲਣਾ ਹੈ, ਉੱਥੇ ਵੀ ਮੈਨੂੰ ਇਜਾਜ਼ਤ ਨਹੀਂ ਦਿੱਤੀ ਜਾਂਦੀ। ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਂ ਹਾਲ ਪੁੱਛਣ, ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ। ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ। ਮੇਰਾ ਮਤਲਬ ਹੈ, ਫਿਰ ਮੈਂ ਕਾਹਦਾ ਐਮਪੀ ਹਾਂ ਸਿੱਖਾਂ ਦਾ, ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ, ਡਿਬਰੂਗੜ੍ਹ ਨਹੀਂ ਜਾ ਸਕਦਾ, ਕਸ਼ਮੀਰ 'ਚ ਨਹੀਂ ਜਾ ਸਕਦਾ, ਪਾਰਲੀਮੈਂਟ ਦੇ ਵਿੱਚ ਇਜਾਜ਼ਤ ਨਹੀਂ ਬੋਲਣ ਦੀ।
ਸਿਮਰਨਜੀਤ ਸਿੰਘ ਮਾਨ, ਮਾਨ ਸਾਹਿਬ ਜਿੰਦਾਬਾਦ।
ਨਾ, ਨਾ। ਫਿਰ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ, ਉੱਥੇ ਬੋਲਣ ਦੇ ਲਈ ਭੇਜਿਆ, ਪਰ ਟੌਹੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸਿੰਘ ਕਿਰਪਾਨ ਤੋਂ ਬਗੈਰ ਨਹੀਂ ਜਾਂਦਾ ਪਾਰਲੀਮੈਂਟ 'ਚ, ਇਸ ਨੇ ਉੱਥੇ ਜਾ ਕੇ ਗੱਤਕਾ ਖੇਡਣਾ।
Interview ਹੋ ਰਹੀ ਆ।
ਹੁਣ ਦੇਖੋ, ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਖੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ? ਹੁਣ ਮੁੱਕਰ ਜਾਂਦੇ ਆ ਕਹਿ ਕੇ। ਹੁਣ ਤੁਸੀਂ ਦੇਖੋ, ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ, ਅਜੇ ਤੱਕ 328 ਸਰੂਪ ਜਿਹੜੇ ਚੋਰੀ ਕਰਾਏ ਹੈ, ਉਹ ਮਸਲਾ ਹੱਲ ਨਹੀਂ ਹੋਇਆ ਤੇ ਐਸਜੀਪੀਸੀ ਨੇ ਕਰਾਉਣਾ ਹੈ। 13 ਸਾਲ ਤੋਂ ਐਸਜੀਪੀਸੀ ਦੇ ਇਲੈਕਸ਼ਨਸ ਨਹੀਂ ਹੋ ਰਹੇ। ਕੀ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ, ਹਿੰਦੂਤਵਾ ਨੇ? ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਹੈ, ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਅੰਗ ਅੰਗ ਵੱਢ ਕੇ, ਬੋਰੀਆਂ ਦੇ ਵਿੱਚ ਪਾ ਕੇ, ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦਰਿਆ ਦੇ ਵਿੱਚ ਬੋਰੀਆਂ ਨੂੰ ਉਲਟਾਇਆ ਕਿ ਇਹ ਮੱਛੀਆਂ ਖਾ ਜਾਣ। ਸੋ ਇਹੋ ਜਿਹਾ ਤਾਂ ਰਵੱਈਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ, ਜਿਹਦੇ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਹਾਂ।